ਤੇ ਇਹਨਾਂ ਦੇ ਝੂਠੇ ਇਲਜ਼ਾਮ ਸਾਡੇ ਉੱਤੇ ਲਾ ਕੇ ਜਿਹੜਾ ਸਾਨੂੰ ਬਦਨਾਮ ਕੀਤਾ ਸੀ, ਅੱਜ ਗੁਰੂ ਘਰ 'ਚ ਖੜੇ ਆ। ਮੈਨੂੰ ਕਹਿਣ 'ਚ ਕੋਈ ਸੰਕੋਚ ਨਹੀਂ ਹੈਗਾ, ਮੈਂ ਅੱਜ ਵੀ ਉੱਥੇ ਖੜੀ ਹਾਂ। ਜਿਨ੍ਹਾਂ ਨੇ ਬੇਅਦਬੀਆਂ ਕਰਵਾਈਆਂ ਤੇ ਜਿਨ੍ਹਾਂ ਨੇ ਸਿਆਸਤ ਖੇਡੀ, ਰੱਬ ਉਹਨਾਂ ਨੂੰ ਬਣਦੀ ਹੋਈ ਸਜ਼ਾ ਜ਼ਰੂਰ ਦੇ ਤੇ ਮਾਲਿਕ ਕਿਰਪਾ ਕਰਨ ਕਿ ਜੇ ਲੋਕੀ ਚਾਹੁੰਦੇ ਨੇ, ਸਾਡੇ ਸਮੇਂ 'ਚ ਤਾਂ ਉਹਦਾ ਵੀ ਵੱਡਾ ਦੁੱਖ ਹੈ ਸਾਨੂੰ ਕਿ ਇੱਕ ਬੇਅਦਬੀ ਹੋਈ। ਇਹਨਾਂ ਦੇ 10 ਸਾਲਾਂ 'ਚ ਹਜ਼ਾਰਾਂ ਕਿੰਨੇ, ਹਰ ਸਾਲ ਮੈਨੂੰ ਲੱਗਦਾ ਹੈ ਕਿੰਨੀਆਂ ਬੇਅਦਬੀਆਂ ਹੁੰਦੀਆਂ ਨੇ, ਇੱਕ ਬੰਦਾ ਨਹੀਂ ਫੜਿਆ ਗਿਆ। ਉਸ ਇੱਕ ਬੰਦ ਜਿਹੜਾ ਬੇਅਦਬੀ ਜਿਸਨੇ ਸ਼ੁਰੂ ਕੀਤੀ, ਅੱਜ ਇਸ ਗੱਲ ਨੂੰ ਨਾ ਭੁੱਲੋ ਕਿ ਇਹਨਾਂ ਦਾ ਨਰੇਸ਼ ਯਾਦਵ ਜੇ ਮਲੇਰਕੋਟਲਾ 'ਚ ਆਮ ਆਦਮੀ ਦਾ ਵਿਧਾਇਕ ਮਲੇਰਕੋਟਲਾ 'ਚ ਜੇ ਉੱਥੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਵਾ ਕੇ ਕਨਵਿਕਟ ਹੋ ਸਕਦਾ ਹੈ ਅਦਾਲਤਾਂ ਤੋਂ, ਆਹੀ ਹਰਪਾਲ ਚੀਮਾ, ਹਰਜੋਤ ਬੈਂਸ ਉਹਦੇ ਵਕੀਲ ਸੀਗੇ ਉਹਨੂੰ ਛਡਾਉਣ ਵਾਸਤੇ, ਤੇ ਭਗਵੰਤ ਮਾਨ ਨੇ ਅਪੀਲ ਡੀਸੀ ਤੋਂ ਲਿਖਾਈ ਕਿ ਵਾਪਸ ਲਓ ਕੇਸ, ਉਹਨੂੰ ਕਨਵਿਕਟ ਹੋਇਆ। ਤੇ ਜੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਾ ਸਕਦੇ ਆ ਤਾਂ 2015 ਚ, 14 ਚ ਇਹਨਾਂ ਦਾ ਜਨਮ ਹੋਇਆ ਆਮ ਆਦਮੀ ਪਾਰਟੀ ਦਾ ਪੰਜਾਬ ਤੇ, ਜਿਹੜੀ ਚੀਜ਼ ਪੰਜਾਬ 'ਚ ਕਦੇ ਹੋਈ ਨਹੀਂ ਸੀ, ਉਹ 2015 ਚ ਉਹ ਜਿਹਾ।